ਜੀ। ਪੰਜਾਬੀਆਂ ਲਈ ਗਰਮੀ ਹੋਵੇ ਜਾਂ ਸਰਦੀ ਹੋਵੇ, ਜਿਹੜੀ ਚਾਹ ਵਾ ਨਾ, ਚਾਹ ਹੀ ਸਾਰਾ ਕੁਛ ਹੁੰਦੀ ਹੈ ਜੀ। ਕੁਛ ਵੀ ਹੋ ਜੇ ਪਰ ਅਸੀਂ ਚਾਹ ਨਹੀਂ ਛੱਡ ਸਕਦੇ, ਅਤੇ ਜੇ ਚਾਹ ਹੋਵੇ ਗੁੜ ਵਾਲੀ ਫਿਰ ਤਾਂ ਮਜ਼ਾ ਹੀ ਵੱਖਰਾ ਹੁੰਦਾ ਹੈ ਜੀ। ਆਓ ਅੱਜ ਆਪਾਂ ਵੀ ਬਣਾਉਂਦੇ ਹਾਂ ਗੁੜ ਵਾਲੀ ਚਾਹ। ਪਾਣੀ ਜਿਹੜਾ ਮੈਂ ਰੱਖਤਾ ਸੀਗਾ, ਉਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਜਿਹੜਾ ਗੁੜ ਪਾ ਦਿੱਤਾ ਸੀਗਾ, ਕਿਉਂਕਿ ਗੁੜ ਵਾਲੀ ਚਾਹ ਜਿਹੜੀ ਨਾ ਸਾਰੇ ਨਹੀਂ ਬਣਾ ਪਾਉਂਦੇ। ਗੁੜ ਵਾਲੀ ਚਾਹ ਜਿਹੜੀ ਸਾਰੇ ਲੋਕੀ, ਕਈ ਲੋਕੀ ਕਹਿ ਦਿੰਦੇ ਨੇ ਕਿ ਚਾਹ ਫਟ ਜਾਂਦੀ ਹੈ, ਲੇਕਿਨ ਅੱਜ ਆਪਾਂ ਤੁਹਾਨੂੰ ਚਾਹ ਬਣਾ ਕੇ ਦਿਖਾਵਾਂਗੇ ਕਿ ਬਿਲਕੁਲ ਵੀ ਨਹੀਂ ਫਟੂਗੀ। ਉਹਦੇ ਵਿੱਚ ਆਪਾਂ ਸਾਰੇ ਮਸਾਲੇ ਵੀ ਐਡ ਕਰਾਂਗੇ, ਜਿੱਦਾਂ ਕਿ ਤੁਸੀਂ ਦੇਖ ਹੀ ਰਹੇ ਹੋ, ਆਪਾਂ ਅਜਵਾਇਣ, ਸੌਂਫ, ਇਲਾਚੀ, ਲੌਂਗ ਸਾਰਾ ਕੁਝ ਜਿਹੜਾ ਐਡ ਕਰ ਦੇਣਾ ਆ। ਇੱਕ ਤੁਸੀਂ ਟ੍ਰਿਕ ਕਰਕੇ ਦੇਖਿਓ, ਅਗਰ ਤੁਹਾਡੀ ਚਾਹ ਫਟਦੀ ਹੈ ਤੇ ਤੁਸੀਂ ਉਹਦੇ ਵਿੱਚ ਅਦਰਕ ਨਾ ਪਾਇਓ, ਕਿਉਂਕਿ ਅਦਰਕ ਦੇ ਵਿੱਚ ਕੀ ਹੁੰਦਾ ਆ ਕਿ ਕਹਿੰਦੇ ਹੁੰਦੇ ਆ ਕਿ ਤੇਜ਼ਾਬ ਅਦਰਕ ਨੂੰ ਲੱਗਾ ਹੁੰਦਾ ਆ ਉਹਦੇ ਵਿੱਚ। ਇਸ ਕਰਕੇ ਜਿਹੜਾ ਗੁੜ, ਜਦੋਂ ਗੁੜ ਵਾਲੀ ਚਾਹ 'ਚ ਆਪਾਂ ਅਦਰਕ ਪਾਉਂਦੇ ਹਾਂ ਤੇ ਜਿਹੜੀ ਚਾਹ ਫਟ ਜਾਂਦੀ ਆ। ਵੈਸੇ ਅਸੀਂ ਜਿਹੜਾ ਅਦਰਕ ਵੀ ਯੂਜ਼ ਕਰ ਲੈਂਦੇ ਹਾਂ, ਲੇਕਿਨ ਸਾਨੂੰ ਕਿਸੇ ਨੇ ਦੱਸਿਆ ਕਿ ਅਗਰ ਤੁਹਾਡੀ ਚਾਹ ਫਟੂਗੀ ਤੇ ਤੁਸੀਂ ਅਦਰਕ ਨੂੰ ਅਵੋਇਡ ਹੀ ਕਰਿਓ। ਸੋ ਚੰਗੀ ਤਰ੍ਹਾਂ ਇਹਨੂੰ ਉਬਾਲਾ ਆਉਣ ਦੇਣਾ ਵਾ। ਜਿਹੜਾ ਗੁੜ ਦੇ ਉੱਪਰ ਜਿਹੜੀ ਥੋੜ੍ਹੀ ਥੋੜ੍ਹੀ ਇੱਕ ਝੱਗ ਜਿਹੀ ਬਣ ਜਾਂਦੀ ਹੈ, ਉਹਨੂੰ ਕਹਿ ਦਿੰਦੇ ਨੇ ਮੈਲ, ਉਹਨੂੰ ਤੁਸੀਂ ਉਤਾਰ ਸਕਦੇ ਹੋ। ਪਹਿਲਾਂ ਚਮਚ ਦੇ ਨਾਲ ਜਿਹੜਾ ਆ ਉਹਨੂੰ ਉਤਾਰ ਲਿਓ। ਉਸ ਤੋਂ ਬਾਅਦ ਉਹਦੇ ਵਿੱਚ ਆਪਾਂ ਦੇਖੋ ਪੱਤੀ ਪਾਤੀ। ਹੁਣ ਇੱਕ ਚਾਹ ਬਣਾਉਣ ਦਾ ਤਰੀਕਾ ਇਹ ਹੁੰਦਾ ਹੈ ਕਿ ਇਹ ਵਾਲਾ ਜਿਹੜਾ ਤੁਸੀਂ ਆਪਣੀ ਪੱਤੀ ਬਣ ਗਈ ਆ ਉਹਨੂੰ ਵੱਖਰਾ ਰੱਖ ਲਓ, ਉਹਨੂੰ ਵੱਖਰਾ ਪੁਣ ਲਓ ਅਤੇ ਦੁੱਧ ਨੂੰ ਵੱਖਰਾ ਉਬਾਲਾ ਦਵਾ ਲਓ। ਇੱਕ ਦੇ ਤਰੀਕਾ ਤੁਸੀਂ ਇਹ ਯੂਜ਼ ਕਰ ਸਕਦੇ ਹੋ। ਦੂਜਾ ਤਰੀਕਾ ਆਪਾਂ ਜਿੱਦਾਂ ਨੋਰਮਲ ਚਾਹ ਬਣਾਉਂਦੇ ਆ ਉਹੀ ਤਰੀਕਾ ਆਪਣਾ ਆ ਜੀ। ਨੋਰਮਲ ਜਿਹੜੀ ਆ ਆਪਾਂ ਦੁੱਧ ਪਾ ਕੇ ਅਤੇ ਚਾਹ ਨੂੰ ਚਾਹੇ ਇੱਕ ਉਬਾਲਾ ਦਵਾਓ, ਦੋ ਉਬਾਲਾ ਦਵਾਓ, ਲੇਕਿਨ ਚਾਹ ਤੁਹਾਡੀ ਨਹੀਂ ਫਟੂਗੀ। ਸੋ ਇੱਥੇ ਆਪਣੀ ਚਾਹ ਜਿਹੜੀ ਦੁੱਧ ਪਾ ਦਿੱਤਾ ਸੀਗਾ ਅਤੇ ਉਬਾਲੇ ਇਹਨੂੰ ਆਪਾਂ ਦੋ ਚਾਰ ਦਵਾ ਕੇ ਅਤੇ ਚਾਹ ਇੰਨੀ ਕੁ ਜ਼ਿਆਦਾ ਵਧੀਆ ਬਣਦੀ ਆ। ਸੋ ਖੰਡ ਵਾਲੀ ਚਾਹ ਨੂੰ ਆਪਾਂ ਅਵੋਇਡ ਹੀ ਕਰਦੇ ਹਾਂ, ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਗੁੜ ਵਾਲੀ ਚਾਹ ਹੀ ਬਣਾਈਏ। ਤੁਸੀਂ ਵੀ ਦੱਸਿਓ ਕਿ ਜਿਹੜੀ ਗੁੜ ਵਾਲੀ ਚਾਹ ਤੁਹਾਨੂੰ ਕਿਵੇਂ ਦੀ ਲੱਗਦੀ ਆ। ਸੋ ਇੱਥੇ ਮੇਰੀ ਚਾਹ ਥੋੜ੍ਹੀ ਜਿਹੀ ਉਬਲ ਗਈ ਸੀਗੀ ਵੀਡੀਓ ਦੇ ਚੱਕਰ ਦੇ ਵਿੱਚ ਵਿੱਚ ਹੀ, ਲੇਕਿਨ ਆਪਾਂ ਸੈੱਟ ਕਰ ਲਿਆ। ਫਿਰ ਇਹਨੂੰ ਆਪਾਂ ਦੋ ਚਾਰ ਉਬਾਲੇ ਦਵਾ ਕੇ ਅਤੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਆ ਰਿੰਨ ਲਿਆ ਸੀਗਾ। ਅਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿਹਨੂੰ ਕਿਹਨੂੰ ਚਾਹ ਪੀਣੀ ਪਸੰਦ ਆ, ਕਿਹਨੂੰ ਕਿਹਨੂੰ ਨਹੀਂ, ਕਿਹਨੂੰ ਕਿਹਨੂੰ ਖੰਡ ਦੀ ਚਾਹ ਪੀਣੀ ਪਸੰਦ ਆ ਅਤੇ ਕਿਹਨੂੰ ਕਿਹਨੂੰ ਗੁੜ ਦੀ ਚਾਹ ਪੀਣੀ ਪਸੰਦ ਆ। ਸੋ ਇਹ ਸੀ ਜੀ ਆਪਣੀ ਅੱਜ ਦੀ ਗੁੜ ਵਾਲੀ ਚਾਹ। So thank you so much for watching and do subscribe ਜਿਨ੍ਹਾਂ ਜਿਨ੍ਹਾਂ ਨੇ ਨਹੀਂ ਕੀਤਾ ਜੀ। Show your love.